ਜਦੋਂ ਚੋਣਾਂ ਚੱਲਦੀ ਹੈ ਨਾ, ਤਾਂ ਹਰ ਬੰਦੇ ਦੇ ਮਨ ਦੇ ਵਿੱਚ ਤੇਰਾਂ ਜ਼ੀਰੋ ਦੀ ਗੱਲ ਆਉਂਦੀ ਹੈ ਜਾਂ ਹਰ ਬੰਦਾ ਚਾਹੁੰਦਾ ਸਾਰੇ ਚੋਣ ਜਿੱਤ ਰਹੇ ਹੈ। ਇਹਦਾ ਚਾਰ ਚਾਰ ਤਰੀਕ ਨੂੰ ਪਤਾ ਲੱਗੂਗਾ ਕਿ ਤੇਰਾਂ ਜ਼ੀਰੋ ਕਿਹੜੀ ਪਾਰਟੀ ਦੇ ਹੱਕ 'ਚ ਹੋਣਾ ਹੈ। ਅੱਜ ਯੂਪੀ ਵਰਗੇ ਸੂਬੇ ਵਿੱਚ ਬੀਜੇਪੀ ਦੀ ਫੂਕ ਨਿਕਲੀ ਪਈ ਹੈ, ਤਾਂ ਤੁਸੀਂ ਦੇਖੋਗੇ ਪੰਜਾਬ ਵਿੱਚ ਕਾਂਗਰਸ ਪਾਰਟੀ ਦੇ ਹੱਕ 'ਚ ਤੇਰਾਂ ਜ਼ੀਰੋ ਦਾ ਨਤੀਜਾ ਆਊਗਾ, ਤੁਹਾਡੇ ਸਾਹਮਣੇ ਆ ਜਾਊਗਾ। ਮੈਂ ਜ਼ਿੰਦਗੀ 'ਚ ਜਦੋਂ ਤੋਂ ਮੈਨੂੰ ਰਾਜਨੀਤਿਕ ਖੇਤਰ ਦੇ ਵਿੱਚ ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਹੈ, ਮੈਂ ਕਦੇ ਵੀ ਇੱਕ ਦਿਨ ਵੀ ਚੰਗੇ ਤਰੀਕੇ ਨਾਲ ਸੌਂ ਕੇ ਨਹੀਂ ਦੇਖਿਆ। ਮੈਂ ਹਮੇਸ਼ਾ ਆਪਣੀ ਜ਼ਿੰਮੇਵਾਰੀ ਨੂੰ ਸੱਚਾਈ ਨਾਲ ਤੇ ਮਿਹਨਤ ਨਾਲ ਤੇ ਇਮਾਨਦਾਰੀ ਨਾਲ ਪੂਰਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਮੇਰੀ ਸੋਚ ਹਮੇਸ਼ਾ ਰਹੀ ਹੈ ਕਿ ਕਿਸ ਇਲਾਕੇ ਦੀਆਂ ਕੀ ਪ੍ਰੋਬਲਮਸ ਹੈ, ਉਹਨਾਂ ਨੂੰ ਕਿਵੇਂ ਓਵਰਕਮ ਕਰਨਾ ਤਾਂ ਕਿ ਉਹ ਇਲਾਕਾ ਬੈਟਰ ਹੋ ਸਕੇ। ਜਦੋਂ ਤੱਕ ਤੁਸੀਂ ਕਿਸੇ ਇਲਾਕੇ ਨੂੰ ਓਵਰਆਲ ਡਿਵੈਲਪਮੈਂਟ ਵਾਲੇ ਐਂਗਲ ਨਾਲ ਨਹੀਂ ਦੇਖੋਗੇ, ਤਦ ਤੱਕ ਉਹ ਇਲਾਕਾ ਅੱਗੇ ਨਹੀਂ ਵਧ ਸਕਦਾ। ਦੇ ਲੋਕਾਂ ਦੇ ਟੈਲੀਫੋਨ ਆ ਰਹੇ ਆ, ਜਿਸ ਤਰੀਕੇ ਨਾਲ ਲੋਕਾਂ ਨੇ ਆ ਕੇ ਦਿਨ ਰਾਤ ਆਪਣੀਆਂ ਮਿਲਣੀ ਕੀਤੀ ਹੈ, ਉਸ ਤੋਂ ਲੱਗਦਾ ਕਿ ਪ੍ਰਮਾਤਮਾ ਮਿਹਰ ਕਰੂਗਾ, ਲੋਕ ਪਿਆਰ ਦੇਣਗੇ।
Pro Punjab T V ਦੇਖ ਰਹੇ ਹੋ ਤੁਸੀਂ ਤੇ ਮੈਂ ਅਮਨਦੀਪ ਸਿੰਘ ਗੜੀ। ਤਾਂ ਕਾਂਗਰਸ ਦੇ ਉਮੀਦਵਾਰ Vijay Inder Singla ਵੱਲੋਂ ਅੱਜ ਰੋਡ ਸ਼ੋਅ ਕੱਢਿਆ ਜਾ ਰਿਹਾ, ਜਿਹੜਾ ਮੋਹਾਲੀ ਤੋਂ ਲੈ ਕੇ ਅੱਜ ਸ਼੍ਰੀ ਅਨੰਦਪੁਰ ਸਾਹਿਬ, ਨੈਣਾ ਦੇਵੀ ਤੇ ਖੁਰਾਲਗੜ੍ਹ ਸਾਹਿਬ ਤੱਕ ਜਾਵੇਗਾ। ਤਾਂ ਤਸਵੀਰਾਂ ਇਸ ਵੇਲੇ ਦੀਆਂ ਸਾਂਝੀਆਂ ਕਰ ਰਹੇ ਹਾਂ ਮੋਹਾਲੀ ਤੋਂ, ਜਿੱਥੇ ਵਰਕਰਾਂ ਦਾ ਜਿਹੜਾ ਵੱਡਾ ਇਕੱਠ ਇੱਥੇ ਹੋਇਆ, ਵਰਕਰ ਵੱਡੀ ਗਿਣਤੀ 'ਚ ਆਇਆ। ਤਾਂ ਹਰ ਇੱਕ ਪਾਰਟੀ ਜਿਹੜੀ ਆ ਉਹ ਜ਼ੋਰ ਲਗਾ ਰਹੀ ਆ, ਰੋਡ ਸ਼ੋਅ ਕਰ ਰਹੀ ਆ, ਲੋਕਾਂ ਦੇ ਵਿੱਚ ਜਾ ਕੇ ਮਿਲ ਰਹੀ ਹੈ, ਕਿਉਂਕਿ ਲੋਕ ਸਭਾ ਚੋਣੀਆਂ ਇਸ ਵਾਰ ਦੀਆਂ ਇਤਿਹਾਸਕ ਇੱਕ ਤਰ੍ਹਾਂ ਦੀਆਂ ਚੋਣਾਂ ਹੋ ਸਕਦੀਆਂ ਨੇ, ਕਿਉਂਕਿ ਲਗਾਤਾਰ ਜਿਹੜੀ ਆ ਇਹਨੂੰ ਜਿੱਤਣ ਦੇ ਲੋਕ ਇਹਨੂੰ ਜਿੱਤਣ ਦੇ ਲਈ ਲਗਾਤਾਰ ਜਿਹੜੇ ਆ ਉਮੀਦਵਾਰ ਲੋਕਾਂ ਦੇ ਵਿੱਚ ਜਾ ਰਹੇ। ਸੋ ਇਸੇ ਤਰ੍ਹਾਂ ਪਹਿਲਾਂ ਸੰਗਰੂਰ ਤੋਂ ਐਮਪੀ ਵੀ ਰਹੇ ਨੇ, ਉਸ ਤੋਂ ਬਾਅਦ ਸੰਗਰੂਰ ਤੋਂ ਵਿਧਾਇਕੀਆਂ ਦੀਆਂ ਜਿਹੜੀਆਂ ਚੋਣਾਂ ਵੀ ਲੜੀਆਂ ਨੇ, ਤਾਂ ਉਸ ਦੇ ਬਾਅਦ ਹੁਣ ਇਸ ਵਾਰ ਸ਼੍ਰੀ ਅਨੰਦਪੁਰ ਸਾਹਿਬ ਤੋਂ ਕਾਂਗਰਸ ਦੇ ਉਮੀਦਵਾਰ ਨੇ Vijay Inder Singla, ਤਾਂ ਇਹਨਾਂ ਨੂੰ ਟਿਕਟ ਜਿਹੜੀ ਆ ਅਨਾਉਂਸ ਕੀਤੀ ਗਈ ਹੈ। ਤਾਂ ਉਸ ਤੋਂ ਬਾਅਦ ਲਗਾਤਾਰ ਤਿਆਰੀਆਂ ਕਰਦੇ ਹੋਏ ਨਜ਼ਰ ਆਏ। ਤਾਂ ਅੱਜ ਵੱਡਾ ਇੱਕ ਰੋਡ ਸ਼ੋਅ ਕੀਤਾ ਜਾ ਰਿਹਾ, ਜਿਹੜਾ ਲਗਾਤਾਰ ਮੋਹਾਲੀ ਤੋਂ ਆਉਂਦਾ ਹੋਇਆ ਆਨੰਦ ਰੋਪ ਤੇ ਉਹ ਤੋਂ ਅੱਗੇ ਭਰਤਗੜ੍ਹ ਅਨੰਦਪੁਰ ਸਾਹਿਬ ਤੱਕ ਜਾ ਜਾਵੇਗਾ ਤੇ ਉਹ ਤੋਂ ਅੱਗੇ ਸ਼੍ਰੀ ਨੈਣਾ ਦੇਵੀ ਤੇ ਉਹ ਤੋਂ ਅੱਗੇ ਨੈਣਾ ਦੇਵੀ ਤੇ ਖੁਰਾਲਗੜ੍ਹ ਸਾਹਿਬ ਤੱਕ ਜਾਵੇਗਾ। ਤਾਂ ਵੱਖੋ ਵੱਖਰੇ ਥਾਵਾਂ ਤੇ ਪੜਾਅ ਹੁੰਦਾ ਹੋਇਆ ਰੋਡ ਸ਼ੋਅ ਜਿਹੜਾ ਅੱਗੇ ਵਧੇਗਾ ਤੇ ਲੋਕ ਵੱਖੋ ਵੱਖਰੇ ਥਾਵਾਂ ਤੋਂ ਲੋਕ ਜਿਹੜੇ ਨਾਲ ਜੁੜਦੇ ਜਾਣਗੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਸ ਵੇਲੇ ਮੋਹਾਲੀ ਤੋਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਜਿਹੜਾ ਕੇਡਰ ਵੱਡੀ ਗਿਣਤੀ ਦੇ ਵਿੱਚ ਆਇਆ, ਕਾਂਗਰਸ ਦਾ, ਆਮ ਆਦਮੀ ਪਾਰਟੀ ਦਾ ਵਰਕਰ ਜਿਹੜਾ ਉਹ ਵੱਡੀ ਗਿਣਤੀ ਵਿੱਚ ਇੱਥੇ ਸ਼ਮੂਲੀਅਤ ਕਰਨ ਆਇਆ ਵਾ, ਤਾਂ ਕਿ ਇਸ ਰੋਡ ਸ਼ੋਅ ਦੇ ਵਿੱਚ ਆਮ ਲੋਕਾਂ ਦੇ ਨਾਲ ਮਿਲਿਆ ਜਾਵੇ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲੋਕਾਂ ਦੇ ਨਾਲ ਮਿਲਿਆ ਵੀ ਜਾ ਰਿਹਾ ਹੈਗਾ ਆ। ਤਾਂ ਸਵਾਲ ਜਿਹੜੀ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਕਿ ਕੀ ਵਿਜ਼ਨ ਲੈ ਕੇ ਜਿਹੜਾ ਰੋਡ ਸ਼ੋਅ ਇੱਥੇ ਕੱਢਿਆ ਜਾ ਰਿਹਾ ਜਾਂ ਲੋਕਾਂ ਨਾਲ ਕੀ ਕਮਿਟਮੈਂਟ ਇਸ ਵਾਰ ਹੋ ਸਕਦੇ, ਕਿਉਂਕਿ ਜੇ ਆਪਾਂ ਅਨੰਦਪੁਰ ਸਾਹਿਬ ਲੋਕ ਸਭਾ ਸੀਟ ਦੀ ਗੱਲ ਕਰ ਲਈਏ ਤਾਂ ਉੱਥੇ ਜਿਹੜਾ ਆ ਚੰਦੂ ਮਾਜਰਾ, ਪ੍ਰੇਮ ਸਿੰਘ ਚੰਦੂ ਮਾਜਰਾ, ਉਹਨਾਂ ਦਾ ਕਾਫੀ ਜ਼ਿਆਦਾ ਹੋਲਡ ਹੈ ਤੇ ਗੱਲਬਾਤ ਕਰਨ ਦੀ ਇਹਨਾਂ ਨਾਲ ਕੋਸ਼ਿਸ਼ ਕਰਾਂਗੇ। ਰੋਡ ਸ਼ੋਅ ਦਾ ਜੇ ਆਪਾਂ ਵਿਜ਼ਨ ਪੁੱਛ ਲਈਏ ਕਿ ਵਿਜ਼ਨ ਕੀ ਹੈ, ਕਿਉਂਕਿ ਪਹਿਲਾਂ ਸੰਗਰੂਰ ਦੇ ਵਿੱਚ ਤੁਸੀਂ ਕਾਫੀ ਕੰਮ ਕਰਵਾਏ ਹੈਗੇ ਆ, ਤਾਂ ਬਾਈ ਦੀਆਂ ਚੋਣਾਂ ਵੀ ਉੱਥੋਂ ਲੜੀਆਂ, ਪਰ ਹੁਣ ਚੌਵੀ ਲੋਕ ਸਭਾ ਵਿੱਚ ਇੱਥੇ ਆਏ ਹੋ ਜੀ।
ਜਿੱਥੇ ਤੱਕ ਅੱਜ ਦੇ ਪ੍ਰੋਗਰਾਮ ਦੀ ਗੱਲ ਹੈ, ਤੁਸੀਂ ਪੁੱਛਿਆ, ਮੈਂ ਇਹ ਤੁਹਾਨੂੰ ਦੱਸਣਾ ਚਾਹੁੰਦਾ, ਅਸੀਂ ਸਾਰੇ ਅੱਜ ਇਸ ਇਲਾਕੇ ਦੇ ਲੋਕ, ਸਾਡੇ ਕਾਂਗਰਸ ਪਾਰਟੀ ਦੇ ਵਰਕਰ ਸਾਹਿਬਾਨ ਇਕੱਠੇ ਹੋ ਕੇ ਸ੍ਰੀ ਅਨੰਦਪੁਰ ਸਾਹਿਬ ਜਾ ਕਰ ਜਾ ਕੇ ਆਸ਼ੀਰਵਾਦ ਲੈਣ ਵਾਸਤੇ ਆਪਣੀ ਚੋਣ ਦਾ ਆਗਾਜ਼ ਕਰਨਾ ਚਾਹੁੰਦੇ ਹਾਂ। ਉਸ ਕਰਕੇ ਅਸੀਂ ਸਾਰੇ ਅੱਜ ਇਕੱਠੇ ਹੋ ਕੇ ਗੁਰੂ ਮਹਾਰਾਜ ਦਾ ਆਸ਼ੀਰਵਾਦ ਲੈਣ ਜਾ ਰਹੇ ਹਾਂ, ਕਿਉਂਕਿ ਕਾਂਗਰਸ ਪਾਰਟੀ ਨੇ ਇਸ ਪਵਿੱਤਰ ਇਲਾਕੇ ਦੀ ਸੇਵਾ ਕਰਨ ਵਾਸਤੇ ਮੈਨੂੰ ਨਾਮਜ਼ਦ ਕੀਤਾ ਹੈ। ਤੁਸੀਂ ਦੇਖ ਰਹੇ ਹੋ ਕਿੰਨਾ ਜੋਸ਼ ਹੈ ਸਾਰੇ ਲੋਕਾਂ ਦੇ ਵਿੱਚ। ਔਰ ਜਿੱਥੇ ਤੱਕ ਤੁਸੀਂ ਸੰਗਰੂਰ ਦੀ ਗੱਲ ਕੀਤੀ ਹੈ, ਮੇਰਾ ਹਮੇਸ਼ਾ ਸੋਚ ਰਹੀ ਹੈ ਕਿ ਕਿਸੇ ਇਲਾਕੇ ਨੂੰ ਕਿਸ ਤਰ੍ਹਾਂ ਅੱਗੇ ਲੈ ਕੇ ਜਾਣਾ ਹੈ। ਸਾਡੀ ਮੇਰੀ ਹਮੇਸ਼ਾ ਸੋਚ ਰਹੀ ਹੈ ਕਿ ਕਿਸ ਤਰ੍ਹਾਂ ਕਿਸੇ ਇਲਾਕੇ ਨੂੰ ਮਜ਼ਬੂਤ ਕਰਨਾ ਹੈ। ਮੇਰਾ ਮੇਰੀ ਸੋਚ ਹਮੇਸ਼ਾ ਰਹੀ ਹੈ ਕਿ ਕਿਸ ਇਲਾਕੇ ਦੀਆਂ ਕੀ ਪ੍ਰੋਬਲਮਸ ਹੈ, ਉਹਨਾਂ ਨੂੰ ਕਿਵੇਂ ਓਵਰਕਮ ਕਰਨਾ ਤਾਂ ਕਿ ਉਹ ਇਲਾਕਾ ਬੈਟਰ ਹੋ ਸਕੇ। ਪਿਛਲੇ ਚੌਦਾਂ ਪੰਦਰਾਂ ਸਾਲ ਤੋਂ, ਦੋ ਹਜ਼ਾਰ ਨੌਂ ਤੋਂ ਲੈ ਕੇ ਦੋ ਹਜ਼ਾਰ ਬਾਈ ਤੇਈ ਤੱਕ ਮੈਂ ਲਗਾਤਾਰ ਸੰਗਰੂਰ ਦੀ ਇੱਕ ਸੱਚੀ ਸੁੱਚੀ ਸੇਵਾ ਕੀਤੀ ਹੈ। ਔਰ ਅੱਜ ਸੰਗਰੂਰ ਪੰਜਾਬ ਦਾ ਇੱਕ ਬਹੁਤ ਸੋਹਣਾ ਸ਼ਹਿਰ ਹੈ, ਬਹੁਤ ਸੋਹਣਾ ਜ਼ਿਲ੍ਹਾ ਹੈੱਡਕੁਆਟਰ ਹੈ ਸਾਡਾ, ਔਰ ਜਿੱਥੇ ਹਰ ਤਰ੍ਹਾਂ ਦੀ ਸਹੂਲਤ ਲੋਕਾਂ ਵਾਸਤੇ ਅਵੇਲੇਬਲ ਹੈ। ਅੱਜ ਉਹ ਮੈਡੀਕਲ ਹੱਬ ਵੀ ਹੈ, ਜਿੱਥੇ ਇੱਕ ਕੈਂਸਰ ਹਸਪੀਟਲ ਹੈ। ਅੱਜ ਉਹ ਦੂਜਾ ਪੀਜੀਆਈ ਦਾ ਹਸਪੀਟਲ ਚੰਡੀਗੜ੍ਹ ਤੋਂ ਬਾਅਦ ਉੱਥੇ ਬਣਿਆ, ਸਪੋਰਟਸ ਦਾ ਅਦਾਰਾ ਬਣਿਆ, ਔਰ ਇਸ ਤੋਂ ਇਲਾਵਾ ਬਹੁਤ ਸਾਰੀਆਂ ਰੇਲ ਗੱਡੀਆਂ ਜਿਹੜੀਆਂ ਵੱਖ-ਵੱਖ ਇਲਾਕਿਆਂ ਦੇ ਨਾਲ ਜੋੜਨ ਵਾਸਤੇ ਲੋਕਾਂ ਦੀ ਮੰਗ ਸੀ, ਚਾਹੇ ਉਹ ਧਰਮ ਸਥਾਨਾਂ ਦੀ ਗੱਲ ਸੀ ਤੇ ਚਾਹੇ ਉਹ ਵਪਾਰੀ ਵਰਗ ਵਾਸਤੇ ਬਾਕੀ ਵੱਡੇ ਸ਼ਹਿਰਾਂ ਦੀ ਗੱਲ ਸੀ। ਅੱਜ ਸੰਗਰੂਰ ਤੋਂ ਹਰ ਜਗ੍ਹਾ ਵਾਸਤੇ ਨਵੀਂ ਰੇਲ ਗੱਡੀ ਚਲਾਈ ਔਰ ਉਹ ਰੇਲ ਗੱਡੀ ਚੱਲਦੀ ਹੈ ਔਰ ਉਹਦੇ ਨਾਲ ਬੈਟਰ ਕਨੈਕਟੀਵਿਟੀ ਹੋਈ। ਦਿੱਲੀ ਕਟਰਾ ਹਾਈਵੇ ਦੀ ਗੱਲ ਆਈ, ਅੱਜ ਸੰਗਰੂਰ ਤੋਂ ਦਿੱਲੀ ਕਟਰਾ ਹਾਈਵੇ ਨੂੰ ਐਕਸੈਸ ਮਿਲਿਆ ਹੋਇਆ ਹੈ। ਉਹਦਾ ਕੀ ਮਤਲਬ ਹੈ ਕਿ ਜਦੋਂ ਤੁਸੀਂ ਦਿੱਲੀ ਕਟਰਾ ਹਾਈਵੇ ਤੇ ਚੜ੍ਹਦੇ ਆ, ਤੁਸੀਂ ਸੰਗਰੂਰ ਤੋਂ ਜਾ ਕੇ ਚੜ੍ਹ ਸਕਦੇ ਹੋ ਤੇ ਦੋ ਘੰਟੇ ਦਿੱਲੀ ਪਹੁੰਚ ਜਾਓਗੇ ਤੇ ਦੋ ਘੰਟੇ 'ਚ ਤੁਸੀਂ ਕਟਰੇ ਪਹੁੰਚ ਸਕਦੇ ਹੋ। ਸੋ ਕਹਿਣ ਦਾ ਮਕਸਦ ਹੈ, ਜਦੋਂ ਤੱਕ ਤੁਸੀਂ ਕਿਸੇ ਇਲਾਕੇ ਨੂੰ ਓਵਰਆਲ ਡਿਵੈਲਪਮੈਂਟ ਵਾਲੇ ਐਂਗਲ ਨਾਲ ਨਹੀਂ ਦੇਖੋਗੇ, ਤਦ ਤੱਕ ਉਹ ਇਲਾਕਾ ਅੱਗੇ ਨਹੀਂ ਵਧ ਸਕਦਾ। ਇਸੇ ਤਰੀਕੇ ਨਾਲ ਅਗਰ ਅੱਜ ਮੋਹਾਲੀ ਇੱਕ ਲੈਵਲ ਤੇ ਹੈ, ਅੱਜ ਸਾਡਾ ਇਹ ਇਲਾਕਾ ਇੱਕ ਲੈਵਲ ਤੇ ਪਹੁੰਚਿਆ, ਇਹਨੂੰ ਹੋਰ ਉੱਪਰ ਚੱਕਣ ਵਾਸਤੇ ਸਾਨੂੰ ਅੱਜ ਦੇ ਬੇਸਿਕ ਇਨਫਰਾਸਟ੍ਰਕਚਰ ਨੂੰ ਯੂਟਿਲਾਈਜ਼ ਕਰਕੇ ਇਹਨੂੰ ਬੈਟਰ ਜਗ੍ਹਾ ਤੇ ਲੈ ਕੇ ਜਾ ਸਕਦੇ।
ਸਿੰਗਲਾ ਸਾਹਿਬ, ਫਿਰ ਇਹਦੇ ਲਈ ਪਲਾਨ ਜਿਹੜੇ ਆ ਉਹ ਪਹਿਲਾਂ ਤੋਂ ਕਰ ਰਹੇ ਹੋ ਜਾਂ ਦਿਮਾਗ ਸੀਗਾ ਵੀ ਹਾਂ ਜਿਹੜਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਚੋਣ ਲੜਾਂਗੇ ਤੇ ਆਹ ਕੰਮ ਇੱਥੇ ਕੀਤੇ ਜਾ ਸਕਦੇ, ਜਾਂ ਆਹ ਕੰਮਾਂ ਨੂੰ ਲੈ ਕੇ ਕਿਤੇ ਨਾ ਕਿਤੇ ਜਿਹੜਾ ਇਹ ਲੋਕ ਸਭਾ ਸੀਟ ਆ ਪਿਛੜੀ ਹੋਈ ਹੈ?
ਬਿਲਕੁਲ, ਮੈਂ ਜੋ ਵੀ ਇਸ ਇਲਾਕੇ ਦੇ ਨਾਲ ਜੁੜੀ ਹੋਈ ਡਿਵੈਲਪਮੈਂਟ ਦੀ ਗੱਲ ਹੋਊਗੀ, ਉਹਨੂੰ ਆਉਣ ਵਾਲੇ ਸਮੇਂ 'ਚ ਕਰਾਂਗੇ। ਲੋਕਾਂ ਤੋਂ ਡਿਸਕਸ ਕਰਕੇ ਪਲਾਨ ਕਰਾਂਗੇ ਕਿਹੜੀ ਕਿਹੜੀ ਚੀਜ਼ ਨੂੰ ਕਿਸ ਤਰ੍ਹਾਂ ਕੀਤਾ ਜਾ ਸਕਦਾ, ਉਹਦੀ ਤਜਵੀਜ਼ ਬਣੂਗੀ ਤੇ ਤਜਵੀਜ਼ ਬਣਾ ਕੇ ਲੋਕਾਂ ਦੇ ਸਾਹਮਣੇ ਰੱਖਾਂਗੇ ਔਰ ਫਿਰ ਉਹਦੇ ਉੱਪਰ ਮਿਹਨਤ ਕਰਕੇ ਪਾਰਲੀਮੈਂਟ ਵਿੱਚ ਉਹਨੂੰ ਰੇਜ਼ ਕਰਾਂਗੇ ਔਰ ਗਵਰਨਮੈਂਟ ਆਫ ਇੰਡੀਆ ਤੇ ਸਟੇਟ ਗਵਰਨਮੈਂਟ ਤੋਂ ਜੋ ਪ੍ਰੋਜੈਕਟਸ ਲੈ ਕੇ ਆਉਣ ਦੀ ਲੋੜ ਹੋਊਗੀ, ਚਾਹੇ ਉਹ ਸੂਬਾ ਸਰਕਾਰ ਹੈ ਚਾਹੇ ਭਾਰਤ ਦੀ ਸਰਕਾਰ ਹੈ, ਉਹਨਾਂ ਦੇ ਬਜਟਸ ਦੇ ਵਿੱਚੋਂ ਐਲੋਕੇਸ਼ਨ ਲੈ ਕੇ ਆਪਣੇ ਇਲਾਕੇ ਵਾਸਤੇ ਕਰਾਂਗੇ। ਇਹ this can be Mohali ਇੱਕ I T ਹੱਬ ਦੇ ਦੇ ਤਹਿਤ ਡਿਵੈਲਪ ਹੋ ਸਕਦਾ ਹੈ, because ਅੱਜ ਚਾਹੇ ਗੁੜਗਾਉਂ ਹੈ, ਤੇ ਚਾਹੇ ਬੈਂਗਲੌਰ ਹੈ ਤੇ ਚਾਹੇ ਹੋਰ ਵੱਡੇ ਮਲਟੀਨੈਸ਼ਨਲ ਸ਼ਹਿਰ ਹੈ, ਅੱਜ ਸਾਰੇ ਉਹ ਸ਼ਹਿਰ ਆਪਟੀਮਮ ਲੈਵਲ ਤੇ ਆ ਗਏ। ਉੱਥੇ ਹਾਊਸਿੰਗ ਇੰਨੀ ਐਕਸਪੈਂਸਿਵ ਹੋ ਗਈ, ਕੰਜੈਸ਼ਨ ਇੰਨਾ ਜ਼ਿਆਦਾ ਹੋ ਗਿਆ। ਜਿਹੜੇ ਬਾਹਰਲੇ ਲੋਕ, ਬਾਹਰਲੇ ਦੇਸ਼ਾਂ 'ਚ ਲੋਕ ਬੈਠੇ ਆ, ਉਹ ਮੋਹਾਲੀ ਨੂੰ ਇੱਕ ਨੈਕਸਟ I T destination ਦੇ ਰੂਪ 'ਚ ਦੇਖਦੇ ਆ। ਤੇ ਮੋਹਾਲੀ ਨੂੰ ਚਾਹੇ ਕਨੈਕਟੀਵਿਟੀ, ਏਅਰ ਕਨੈਕਟੀਵਿਟੀ ਬੈਟਰ ਚਾਹੀਦੀ ਹੈ, ਜਾਂ ਮੋਹਾਲੀ ਨੂੰ ਹੋਰ ਕੋਈ ਇਨਫਰਾਸਟ੍ਰਕਚਰ ਅਪਗ੍ਰੇਡ ਚਾਹੀਦਾ ਹੈ, ਜਾਂ ਮੋਹਾਲੀ ਨੂੰ ਕੋਈ ਬੈਟਰ ਸੀਵਰੇਜ ਸਿਸਟਮ ਚਾਹੀਦਾ ਜਾਂ ਬੈਟਰ ਪਾਣੀ ਦਾ ਸਿਸਟਮ ਚਾਹੀਦਾ, ਤਾਂ ਉਹ ਸਾਰੀਆਂ ਗੱਲਾਂ ਨੂੰ ਇਵੈਲੂਏਟ ਕਰਕੇ ਉਹਦੇ ਉੱਪਰ ਵਰਕ ਕਰਾਂਗੇ।
ਜੀ, ਕੰਪੀਟੀਸ਼ਨ ਕਿੰਨਾ ਕੁ ਮੰਨਦੇ ਹੋ? ਜੇ ਪ੍ਰੇਮ ਸਿੰਘ ਚੰਦੂ ਮਾਜਰਾ ਦੀ ਗੱਲ ਕਰ ਲਈਏ, ਕਾਫੀ ਵੱਡਾ ਹੋਲਡ ਆ, ਜਿੱਤੇ ਵੀ ਹੈਗੇ ਆ, ਤੇ ਕੰਪੀਟੀਸ਼ਨ ਕਿੰਨਾ ਕੁ ਮੰਨਦੇ ਹੋ ਇਸ ਵਾਰ? ਹਾਲਾਂਕਿ ਬੀਜੇਪੀ ਨੇ ਹਜੇ ਆਪਣਾ ਕੈਂਡੀਡੇਟ ਐਲਾਨਣਾ ਉੱਥੋਂ।
ਇਹਦਾ ਵਕਤ ਦੱਸੂਗਾ ਵੀਰੇ। ਜਿਸ ਤਰੀਕੇ ਨਾਲ ਪਿਛਲੇ ਚਾਰ ਪੰਜ ਦਿਨਾਂ ਤੋਂ ਪਿਆਰ ਮਿਲ ਰਿਹਾ ਹੈ, ਜਿਸ ਤਰ੍ਹਾਂ ਗੁਰੂ ਮਹਾਰਾਜ ਦੀ ਧਰਤੀ ਤੇ ਆਸ਼ੀਰਵਾਦ ਲੋਕਾਂ ਦਾ ਮਿਲ ਰਿਹਾ, ਜਿਸ ਤਰੀਕੇ ਦੇ ਲੋਕਾਂ ਦੇ ਟੈਲੀਫੋਨ ਆ ਰਹੇ ਹੈ, ਜਿਸ ਤਰੀਕੇ ਨਾਲ ਲੋਕਾਂ ਨੇ ਆ ਕੇ ਦਿਨ ਰਾਤ ਆਪਣੀਆਂ ਮਿਲਣੀ ਕੀਤੀ ਹੈ, ਉਸ ਤੋਂ ਲੱਗਦਾ ਕਿ ਪ੍ਰਮਾਤਮਾ ਮਿਹਰ ਕਰੂਗਾ, ਲੋਕ ਪਿਆਰ ਦੇਣਗੇ ਔਰ ਇਸ ਇਲਾਕੇ ਦੇ ਕਾਂਗਰਸ ਪਾਰਟੀ ਦੇ ਵਰਕਰ ਤੇ ਲੋਕ ਸਾਰੇ ਮਿਲ ਕੇ ਇਸ ਚੋਣ ਨੂੰ ਲੜਨਗੇ ਔਰ ਵਧੀਆ ਤਰੀਕੇ ਨਾਲ, ਸ਼ਾਨਦਾਰ ਤਰੀਕੇ ਨਾਲ ਆਸ਼ੀਰਵਾਦ ਦੇ ਕੇ ਹਿੰਦੁਸਤਾਨ ਦੀ ਪਾਰਲੀਮੈਂਟ ਦੇ ਵਿੱਚ ਇਸ ਇਲਾਕੇ ਦੀ ਆਵਾਜ਼ ਨੂੰ ਬੁਲੰਦ ਕਰਨ ਵਾਸਤੇ ਭੇਜਣਗੇ।
ਅੱਛਾ, ਹਰ ਇੱਕ ਪਾਰਟੀ ਤੇਰਾਂ ਜ਼ੀਰੋ ਕਹਿੰਦੀ ਹੈ ਕਿ ਤੇਰਾਂ ਜ਼ੀਰੋ ਹੋਊਗੀ, ਤੇਰਾਂ ਸੀਟਾਂ ਅਸੀਂ ਲਵਾਂਗੇ, ਹਾਲਾਂਕਿ ਹੈਗੀਆਂ ਤੇਰਾਂ ਹੀ ਆ, ਪਤਾ ਹੈ ਕਿ ਥੋੜੀਆਂ ਘੱਟ ਵੱਧ ਆਉਂਗੀਆਂ। ਤੁਸੀਂ ਕੀ ਮੰਨਦੇ ਹੋ ਕਿ ਕਿੰਨੀਆਂ ਸੀਟਾਂ ਆ ਸਕਦੀਆਂ ਜਾਂ ਕਿੰਨੇ ਕੁ ਚਾਂਸ ਹੈਗੇ, ਖਾਸ ਕਰਕੇ ਪੰਜਾਬ ਦੇ ਵਿੱਚ ਆਪਾਂ?
ਦੇਖੋ, ਜਦੋਂ ਚੋਣਾਂ ਚੱਲਦੀ ਹੈ ਨਾ, ਤਾਂ ਹਰ ਬੰਦੇ ਦੇ ਮਨ ਦੇ ਵਿੱਚ ਤੇਰਾਂ ਜ਼ੀਰੋ ਦੀ ਗੱਲ ਆਉਂਦੀ ਹੈ ਜਾਂ ਹਰ ਬੰਦਾ ਚਾਹੁੰਦਾ ਸਾਰੇ ਚੋਣ ਜਿੱਤ ਰਹੇ ਹੈ। ਇਹਦਾ ਚਾਰ ਚਾਰ ਤਰੀਕ ਨੂੰ ਪਤਾ ਲੱਗੂਗਾ ਕਿ ਤੇਰਾਂ ਜ਼ੀਰੋ ਕਿਹੜੀ ਪਾਰਟੀ ਦੇ ਹੱਕ 'ਚ ਹੋਣਾ ਹੈ। ਔਰ ਮੈਂ ਤੁਹਾਨੂੰ ਵਿਸ਼ਵਾਸ ਨਾਲ ਕਹਿ ਸਕਦਾ, ਜੋ ਮਾਹੌਲ ਹੈ ਪੰਜਾਬ ਦਾ, ਜੋ ਕਾਰਗੁਜ਼ਾਰੀ ਦੋ ਸਾਲ ਤੋਂ ਆਮ ਆਦਮੀ ਪਾਰਟੀ ਦੀ ਰਹੀ ਹੈ ਜਾਂ ਜੋ ਕਾਰਗੁਜ਼ਾਰੀ ਪੂਰੇ ਹਿੰਦੁਸਤਾਨ ਦੇ ਵਿੱਚ ਬੀਜੇਪੀ ਸਰਕਾਰ ਦੀ ਰਹੀ ਹੈ, ਔਰ ਤੁਸੀਂ ਦੇਖਿਆ ਕਿ ਜਿਹੜੇ ਫੇਜ਼ ਦੇ ਇਲੈਕਸ਼ਨ ਖਤਮ ਹੋਏ ਹੈ, ਅੱਜ ਯੂਪੀ ਵਰਗੇ ਸੂਬੇ ਵਿੱਚ ਬੀਜੇਪੀ ਦੀ ਫੂਕ ਨਿਕਲੀ ਪਈ ਹੈ, ਤਾਂ ਤੁਸੀਂ ਦੇਖੋਗੇ ਪੰਜਾਬ ਵਿੱਚ ਕਾਂਗਰਸ ਪਾਰਟੀ ਦੇ ਹੱਕ 'ਚ ਤੇਰਾਂ ਜ਼ੀਰੋ ਦਾ ਨਤੀਜਾ ਆਊਗਾ, ਤੁਹਾਡੇ ਸਾਹਮਣੇ ਆ ਜਾਊਗਾ।
ਆਖਰੀ ਸਵਾਲ ਆ ਮੇਰਾ, ਸੰਗਰੂਰ ਦੀ ਜੇ ਆਪਾਂ ਗੱਲ ਕਰ ਲਈਏ, ਉੱਥੇ ਦੇ ਲੋਕਾਂ ਦੀ ਤਸਵੀਰ ਨੂੰ ਕਿਵੇਂ ਤੁਸੀਂ ਦੇਖਦੇ ਹੋ? ਜੇ ਗੱਲ ਕਰ ਲਈਏ ਜਿਸ ਤਰ੍ਹਾਂ ਤੁਸੀਂ ਵੀ ਉੱਥੋਂ ਚੋਣਾਂ ਲੜੀਆਂ ਹੈਗੀਆਂ, ਉਹਦੇ ਬਾਅਦ ਲੋਕ ਤੁਸੀਂ ਕੰਮ ਵੀ ਕਈ ਕਰਾਏ ਨੇ, ਸਾਰਾ ਕੁਝ ਦਿਖਦਾ ਆ, ਫਿਰ ਵੀ ਲੋਕਾਂ ਨੇ ਦੂਸਰਾ ਕੈਂਡੀਡੇਟ ਜਿਹੜਾ ਉਹਨੂੰ ਜਿਤਾ ਦਿੱਤਾ, ਤਾਂ ਉੱਥੇ ਦੇ ਲੋਕਾਂ ਨੂੰ ਤੁਸੀਂ ਕਿਵੇਂ ਸਮਝਦੇ ਹੋ ਕਿ ਉਹਨਾਂ ਦੀ ਜਿਹੜੀ ਆ ਲੋਕ ਕਿਵੇਂ ਸੋਚਦੇ ਨੇ ਸੰਗਰੂਰ ਦੇ ਖਾਸ?
ਨਹੀਂ, ਸਾਡੇ ਇਲਾਕੇ ਦੇ ਇਸ ਵੇਲੇ ਤਾਂ ਚਲੋ ਹਵਾ ਸੀਗੀ ਦੋ ਹਜ਼ਾਰ ਬਾਈ ਦੇ ਵਿੱਚ ਤਾਂ, ਪਰ ਇਸ ਇਲਾਕੇ ਦੇ ਲੋਕ ਨਾ ਆਪਣੀ ਮਰਜ਼ੀ ਨਾਲ ਫੈਸਲਾ ਕਰਦੇ ਆ। ਸੋ ਮੈਨੂੰ ਇਸ ਗੱਲ ਦੇ ਵਿੱਚ ਕਦੇ ਕੋਈ ਮੈਨੂੰ ਦੁੱਖ ਨਹੀਂ ਹੁੰਦਾ। ਇਸ ਕਰਕੇ ਨਹੀਂ ਹੁੰਦਾ ਕਿ ਮੈਨੂੰ ਜਦੋਂ ਜ਼ਿੰਮੇਵਾਰੀ ਜਾਂ ਸੇਵਾ ਮਿਲਦੀ ਹੈ, ਮੈਂ ਉਸ ਨੂੰ ਸੱਚੇ ਤਰੀਕੇ ਨਾਲ ਕਰਨ ਦੀ ਕੋਸ਼ਿਸ਼ ਕਰਦਾ।
ਤੇ ਇੱਥੇ ਦੇ ਲੋਕਾਂ ਤੋਂ ਕੀ ਉਮੀਦ ਆ, ਖਾਸ ਕਰਕੇ ਅਨੰਦਪੁਰ ਸਾਹਿਬ ਦੇ ਹਲਕੇ ਤੋਂ?
ਮੈਨੂੰ ਮੈਨੂੰ ਪਤਾ ਹੈ ਕਿ ਚੰਗੇ ਲੋਕ ਹੈ, ਸ਼ਰੀਫ ਲੋਕ ਹੈ, ਚੰਗੀ ਸੋਚ ਰੱਖਣ ਵਾਲੇ ਲੋਕ ਹੈ, ਗੁਰੂ ਮਹਾਰਾਜ ਨੂੰ ਮੰਨਣ ਵਾਲੇ ਲੋਕ ਹੈ, ਤੇ ਜ਼ਰੂਰ ਆਪਣੇ ਇਸ ਨਿਮਾਣੇ ਜੇ ਦਾਸ ਨੂੰ ਇਸ ਇਲਾਕੇ ਦੀ, ਇਸ ਪਵਿੱਤਰ ਧਰਤੀ ਦੀ ਸੇਵਾ ਕਰਨ ਵਾਸਤੇ ਜ਼ਰੂਰ ਮੌਕਾ ਦੇਣਗੇ।
ਅਗਰ ਮੌਕਾ ਮਿਲਿਆ ਤਾਂ ਇਕੱਲੀ ਕਮਿਟਮੈਂਟ ਹੋਊਗੀ ਜਾਂ ਫਿਰ ਕੰਮ ਵੀ ਹੋਊਗੇ?
ਤੁਹਾਡੇ ਸਾਹਮਣੇ ਆ ਜਾਊਗਾ, ਵਕਤ ਦੱਸੂਗਾ। ਮਿਹਨਤੀ ਬੰਦਾ, ਕੰਮ ਕਰਨ ਵਾਲਾ ਬੰਦਾ ਹੈ ਔਰ ਕੰਮ ਕਰਨ ਦਾ ਚਾਅ ਹੈ, ਸ਼ੌਕ ਹੈ। ਔਰ ਮੈਂ ਜ਼ਿੰਦਗੀ 'ਚ ਜਦੋਂ ਤੋਂ ਮੈਨੂੰ ਰਾਜਨੀਤਿਕ ਖੇਤਰ ਦੇ ਵਿੱਚ ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਹੈ, ਮੈਂ ਕਦੇ ਵੀ ਇੱਕ ਦਿਨ ਵੀ ਚੰਗੇ ਤਰੀਕੇ ਨਾਲ ਸੌਂ ਕੇ ਨਹੀਂ ਦੇਖਿਆ। ਮੈਂ ਹਮੇਸ਼ਾ ਆਪਣੀ ਜ਼ਿੰਮੇਵਾਰੀ ਨੂੰ ਸੱਚਾਈ ਨਾਲ ਤੇ ਮਿਹਨਤ ਨਾਲ ਤੇ ਇਮਾਨਦਾਰੀ ਨਾਲ ਪੂਰਾ ਕਰਨ ਦੀ ਕੋਸ਼ਿਸ਼ ਕੀਤੀ ਹੈ।
ਜੀ, thank you sir. ਸੋ ਇਹ ਸਾਡੇ ਨਾਲ ਵਿਜੇਇੰਦਰ ਸਿੰਗਲਾ ਮੌਜੂਦ ਸੀਗੇ, ਜਿਨ੍ਹਾਂ ਨੇ ਖਾਸ ਕਰਕੇ ਕਿਹਾ ਕਿ ਜਦੋਂ ਮੈਨੂੰ ਮੌਕਾ ਮਿਲਿਆ ਤਾਂ ਖਾਸ ਕਰਕੇ ਕੰਮ ਜਿਹੜੇ, ਕਿਉਂਕਿ ਮੈਂ ਅੱਜ ਤੱਕ ਮਿਹਨਤੀ ਜਿਹੜਾ ਮਿਹਨਤ ਹੁਣ ਤੱਕ ਕਰਦਾ ਰਿਹਾ, ਮੈਂ ਪਹਿਲਾਂ ਵੀ ਸੰਗਰੂਰ ਦੇ ਵਿੱਚ ਰਿਹਾ, ਵਧੀਆ ਕੰਮ ਕਰਾਏ, ਤਾਂ ਮੋਹਾਲੀ ਦੀ ਗੱਲ ਕਰ ਲਈ ਜਾਂ ਆਪਾਂ ਇਸ ਏਰੀਆ ਦੀ ਗੱਲ ਕਰ ਲਈ ਸ਼੍ਰੀ ਅਨੰਦਪੁਰ ਸਾਹਿਬ ਸੀਟ ਦੀ, ਤਾਂ ਇੱਥੇ ਵੀ ਵਧੀਆ ਕੰਮ ਜਿਹੜੇ ਆ ਕਰਵਾਵਾਂਗੇ। ਤਾਂ ਤਸਵੀਰਾਂ ਮੈਂ ਇੱਕ ਵਾਰ ਫਿਰ ਤੁਹਾਨੂੰ ਦਿਖਾ ਦਿੰਦਾ ਕਿ ਕਾਫੀ ਸਾਰੇ ਜਿਹੜੇ ਵਰਕਰ ਇੱਥੇ ਇਕੱਠੇ ਹੋਏ ਨੇ, ਤਾਂ ਵਿਜੇਇੰਦਰ ਸਿੰਗਲਾ ਹੁਣੀ ਇੱਥੋਂ ਆਪਣਾ ਕਾਫਲਾ ਜਿਹੜੇ ਲੈ ਕੇ ਚੱਲਣਗੇ ਤੇ ਉਸ ਦੇ ਬਾਅਦ ਲਗਾਤਾਰ ਵੱਖੋ ਵੱਖਰੀ ਥਾਵਾਂ ਤੇ ਹੁੰਦਾ ਹੋਇਆ ਰੋਪੜ, ਅੱਗੇ ਭਰਤਗੜ੍ਹ ਰੁਕੇਗਾ, ਬੁੰਗਾ ਸਾਹਿਬ ਰੁਕੇਗਾ, ਫਿਰ ਸ਼੍ਰੀ ਅਨੰਦਪੁਰ ਸਾਹਿਬ, ਮਾਤਾ ਨੈਣਾ ਦੇਵੀ ਤੇ ਉਸ ਦੇ ਬਾਅਦ ਖੁਰਾਲਗੜ੍ਹ ਹੁੰਦਾ ਹੋਇਆ ਇਹ ਜਿਹੜਾ ਆ ਕਾਫਲਾ ਆਪਣਾ ਰੋਡ ਸ਼ੋਅ ਕਰੇਗਾ ਤੇ ਵੱਖੋ ਵੱਖਰੇ ਥਾਵਾਂ ਤੋਂ ਲੋਕ ਜਿਹੜੇ ਨਾਲ ਨਾਲ ਜੁੜਦੇ ਜਾਣਗੇ। ਸੋ ਕਾਫਲਾ ਜਿਹੜਾ ਉਹ ਜਲਦੀ ਸ਼ੁਰੂ ਹੋਵੇਗਾ। ਹੋਰ ਵੀ ਤਸਵੀਰਾਂ ਨਾਲ ਨਾਲ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਾਂਗੇ, ਦੇਖਦੇ ਰਹੋ pro punjab tv.